ਅੱਜ ਪੂਰੇ ਦੇਸ਼ ਵਿੱਚ ਜਿੱਥੇ ਮਦਰ ਡੇ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੰਮ੍ਰਿਤਸਰ ਵਿਖੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਆਪਣੀ ਮਾਤਾ ਗੁਰਮੀਤ ਕੌਰ ਕੋਲੋਂ ਆਸ਼ੀਰਵਾਦ ਲੈ ਕੇ ਮਦਰ ਡੇ ਦੀ ਵਧਾਈ ਦਿੱਤੀ ਅਤੇ ਉੱਥੇ ਹੀ ਉਹਨਾਂ ਦੇ ਨਾਲ ਉਹਨਾਂ ਦੇ ਭਰਾ ਸੁਖ ਔਜਲਾ ਵੀ ਮੌਜੂਦ ਸਨ।
ਮਦਰ ਡੇ ਹੈ, ਮਦਰ ਡੇ ਮਨਾਇਆ, ਕੀ ਕਹਿਣਾ ਚਾਹੁੰਦੇ ਹੋ?
ਮਾਵਾਂ ਠੰਡੀਆਂ ਛਾਵਾਂ। ਅੱਜ ਮਾਵਾਂ ਦਾ ਦਿਨ ਹੈ ਔਰ ਸਾਰਿਆਂ ਮਾਵਾਂ ਦਾ ਦਿਨ ਸਾ ਸਾਰੇ ਸੰਸਾਰ ਭਰ ਚ ਮਨਾਇਆ ਜਾ ਰਿਹਾ।
ਛਾਵਾਂ ਕੌਣ
ਔਰ ਸਾਡੀ ਮਾਂ ਜਿਹਦੇ ਆਸ਼ੀਰਵਾਦ ਨਾਲ ਅਸੀਂ ਇੱਥੇ ਪਹੁੰਚੇ ਹਾਂ, ਪਰਮਾਤਮਾ ਸਭਨਾਂ ਦੇ ਸਿਰ ਤੇ ਮਾਵਾਂ ਦਾ ਆਸ਼ੀਰਵਾਦ ਬਰਕਰਾਰ ਰੱਖੇ। ਅੱਜ ਇਸ ਮਾਵਾਂ ਦੇ ਦਿਨ ਤੇ ਮੈਂ ਜਿੱਥੇ ਮਾਤਾ ਜੀ ਤੋਂ ਆਸ਼ੀਰਵਾਦ ਲਿਆ, ਉੱਥੇ ਸਭਨਾਂ ਲਈ ਸ਼ੁਭ ਕਾਮਨਾਵਾਂ ਕਰਦਾ ਕਿ ਪ੍ਰਮਾਤਮਾ ਮਾਵਾਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ।